ਇੰਨੇ ਨੇੜੇ ਆਪਾਂ ਆ ਗਏ ਪਾਕਿਸਤਾਨ ਦੇ। ਬਸ ਅੱਗੇ ਉਹ ਜਾੜ ਬੀਆਬਾਨਾ ਹੁੰਦਾ ਤੇ ਆਪਾਂ ਲਾਸਟ ਤੱਕ ਜ਼ਰੂਰ ਜਾਂਦੇ। ਨਹੀਂ ਅੱਗੇ ਤੇ ਟ੍ਰੇਨ ਪੂਰਾ ਟਰੈਕ ਜਿਹੜਾ ਖਤਮ ਹੋ ਜਾਂਦਾ ਵਾ। ਤੇ ਆ ਜਿਹੜੀ ਆਖੋ ਟ੍ਰੇਨ ਦੀ ਪਟਰੀ ਜਿਹੜੀ ਆ ਹੈਗੀ ਅਜੇ ਵੀ, ਉਹ ਉਧਰ ਤੱਕ ਜਾਂਦੀ ਆ। ਅੱਗੇ ਜਾ ਕੇ ਦੇਖਦੇ ਕਿੱਥੋਂ ਤੱਕ। ਅੱਗੇ ਜਾਣਾ ਖਤਰੇ ਤੋਂ ਖਾਲੀ ਨਹੀਂ ਆ। ਸੋ ਆਪਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਮੈਂ ਆਇਆ Dera baba nanak. ਆਪ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਆ Dera baba nanak ਸਟੇਸ਼ਨ, ਜਿਹੜਾ ਕਿ ਪੰਜਾਬ ਦਾ ਜਾਂ ਭਾਰਤ ਦਾ ਕਹ ਲਓ ਆਖਰੀ ਰੇਲਵੇ ਸਟੇਸ਼ਨ ਆ। ਇਸ ਤੋਂ ਬਾਅਦ ਖਤਮ ਹੋ ਜਾਂਦਾ। ਉੱਥੇ ਵੀ ਤੁਹਾਨੂੰ ਲੈ ਕੇ ਚੱਲਾਂਗੇ, ਸਾਰਾ ਐਕਸਪਲੋਰ ਕਰਾਂਗੇ ਤੇ ਇਹਦੇ ਨਾਲ ਕੀ ਕਹਾਣੀ ਜੁੜੀ ਆ, ਕਦੋਂ ਦਾ ਇਹ ਬਣਿਆ ਵਾ, ਆਓ ਜਾਣਦੇ ਆ ਇਹਦੇ ਬਾਰੇ। ਜਿਹੜਾ ਤੁਸੀਂ ਰੇਲਵੇ ਸਟੇਸ਼ਨ ਦੇਖਦੇ ਹੋ, ਆ ਜਿਹੜਾ ਬੋਰਡ ਲੱਗਾ ਨਾ, ਇਹ ਕਾਫੀ ਪੁਰਾਣਾ ਵਾ, ਇੰਨਾ ਕੁ ਜ਼ਿਆਦਾ ਪੁਰਾਣਾ ਇਹਨੂੰ ਥੋੜਾ ਮਤਲਬ ਪੂਰਾ ਪੁਰਾਣਾ ਸਟੇਸ਼ਨ ਹੀ। ਤੇ ਇਹ ਆ ਜਿਹੜਾ ਬੋਰਡ ਬਣਿਆ ਥੋੜਾ ਜਿਹਾ ਪੇਂਟ ਇਹਨੂੰ ਕੀਤਾ, ਸਹੀ ਕੀਤਾ ਵਾ, ਨਹੀਂ ਤੇ ਉੱਦਾਂ ਪੂਰਾ ਪੁਰਾਣਾ ਪੁਰਾਣਾ ਬਣਿਆ ਵਾ। ਅੰਦਰ ਇਹਦੇ ਚੱਲਦੇ ਆ, ਕੋਈ ਵੀ ਨਹੀਂ ਹੈਗਾ ਇੱਥੇ, ਵੀਰਾਨ ਸੁਨਸਾਨ ਪਿਆ ਵਾ। ਤੇ ਬਸ ਮੈਂ ਤੇ ਆਪਾਂ ਦੋ ਜਣੇ ਆ। ਆ ਕੁਰਸੀਆਂ ਸਾਰੀਆਂ ਖਾਲੀਆਂ ਪਈਆਂ ਇਦਾਂ ਹੀ। ਤੇ ਆ ਇੱਥੇ ਟ੍ਰੇਨਾਂ ਦੱਸਿਆ ਕਿੱਧਰੋਂ ਜਾਂਦੀ ਆ, ਰਮਦਾਸ, ਹਰਦੋਵਾਲ, ਕੋਟਲਾ ਗੁਜਰਾਂ, ਮਜੀਠਾ, ਵੇਰਕਾ, ਅੰਮ੍ਰਿਤਸਰ, ਨਵੀਂ ਦਿੱਲੀ, ਇਹ ਲਿਖਿਆ ਹੋਈਆਂ, ਪਰ ਹੁਣ ਨਹੀਂ ਕਿਤੇ ਟ੍ਰੇਨ ਦੀ ਟਿਕਟ ਪ੍ਰਾਈਸ ਇਹਦੇ ਲਿਖਿਆ ਨਹੀਂ ਹੋਇਆ ਇੱਥੇ। ਆਹ ਪੁਰਾਣੇ ਉਦੋਂ ਦੇ ਬਣੇ ਹੋਏ, ਇਦਾਂ ਬਣੇ ਹੁੰਦੇ ਸੀ। ਇੱਥੇ ਟਿਕਟ ਕਾਊਂਟਰ ਕਿੰਨੇ ਚੌੜੇ ਚੌੜੇ ਆ ਤੇ ਬੰਦ ਪਏ ਇਦਾਂ ਹੀ। ਆ ਸਾਰੇ ਟਿਕਟ ਕਾਊਂਟਰ ਬੰਦ ਪਏ ਆ। ਤੇ ਆ ਪਹਿਲਾਂ ਇੱਥੇ ਲੱਕੜ ਦਾ ਹੁੰਦਾ, ਜਿੱਦਾਂ ਆਹ ਲੱਕੜ ਦਾ ਲੱਗਣਾ, ਹੁਣ ਤੇ ਵੈਸੇ ਲੋਹੇ ਦੇ ਬਣਦਾ ਪਿਆ, ਹੁਣ ਪਹਿਲਾਂ ਪੁਰਾਣਾ ਹੀ ਆ, ਲੱਕੜ ਦਾ ਬਣਿਆ ਹੁੰਦਾ ਸੀ। ਸਾਰੀ ਪੁਰਾਣੀ ਓਲਡ ਲੁੱਕ ਆ, ਜਾਲੇ ਜੂਲੇ ਲੱਗੇ ਆ, ਸਾਰਾ ਸੁਨਸਾਨ ਪਿਆ ਵਾ। ਅੱਗੇ ਚੱਲਦੇ ਆ। ਸਟੇਸ਼ਨ ਵੇਖਣ ਦਿਓ, ਸੰਨ ਸੰਤਾਲੀ ਤੋਂ ਪਹਿਲਾਂ ਦਾ ਬਣਿਆ, ਮਤਲਬ ਪਹਿਲਾਂ ਭਾਰਤ ਪਾਕਿਸਤਾਨ ਵੰਡਿਆ ਨਹੀਂ ਗਿਆ, ਇੱਕੋ ਹੀ ਭਾਰਤ ਹੁੰਦਾ ਸੀ, ਕੋਈ ਪਾਕਿਸਤਾਨ ਨਾਮ ਨਹੀਂ ਹੁੰਦਾ, ਇੱਕੋ ਹੀ ਮਤਲਬ ਪਿਆਰ ਹੁੰਦਾ ਸੀ ਇੱਕੋ ਹੀ। ਜਦੋਂ ਸੰਤਾਲੀ ਦੀ ਵੰਡ ਹੋਈ, ਪਾਕਿਸਤਾਨ ਅਲੱਗ ਹੋ ਗਿਆ ਤੇ ਆਹ ਸਟੇਸ਼ਨ ਇੱਧਰ ਆ ਗਿਆ। ਉੱਦਾਂ ਇਕੱਠੇ ਹੀ ਹੁੰਦਾ ਸੀ, ਕੋਈ ਨਹੀਂ ਇੱਧਰ ਅਰਮਾਨ ਨਾਲ ਜਾ ਸਕਦੇ ਟ੍ਰੇਨ ਤੋਂ ਟਰੈਕ ਕਰਤਾਰਪੁਰ ਇੱਧਰ, ਮਤਲਬ ਟ੍ਰੇਨ ਤੇ ਜਾ ਸਕਦੇ ਆਸਾਨੀ ਨਾਲ, ਉੱਧਰ ਆਪਾਂ ਜਾ ਸਕਦੇ ਹਾਂ। ਫਿਲਹਾਲ ਕਈ ਕਾਰਨਾਂ ਕਰਕੇ, ਕਈ ਗੱਦਾਰਾਂ ਕਰਕੇ ਆਪਾਂ ਉੱਧਰ ਇਹ ਬਟਵਾਰੇ ਹੋਏ ਤੇ ਇਹ ਕੰਮ ਹੋਇਆ ਤੇ ਨਹੀਂ ਜਾ ਸਕਦੇ ਉੱਧਰ, ਇਸ ਕਰਕੇ ਸਾਰਾ ਸਟੇਸ਼ਨ ਨਾ ਖਾਲੀ ਪਿਆ ਵਾ, ਕੋਈ ਨਹੀਂ ਹੈਗਾ ਇੱਥੇ, ਪੱਤੇ ਸਾਰੇ, ਕੋਈ ਸਾਫ ਸਫਾਈ ਨਹੀਂ ਇੱਥੇ, ਸਾਰਾ ਮਤਲਬ ਇਦਾਂ ਹੀ ਪਿਆ ਵਾ। ਹਾਂ ਜੀ ਪੁਰਾਣੀ ਲੁੱਕ, ਉਧਰ ਥੋੜਾ ਕਲਰ ਹੋਇਆ ਵਾ, ਇੱਧਰ ਤੇ ਕੁਛ ਵੀ ਨਹੀਂ, ਇਦਾਂ ਪੁਰਾਣਾ ਮਿਟਣ ਮੁਟਣ ਵਾਲਾ ਹੋਇਆ ਹੁਣ ਤੇ। ਜਿੱਥੇ ਕੋਈ ਨਾ ਕੀਤਾ ਗਿਆ ਤੇ ਮੇਰੇ ਹਿਸਾਬ ਨਾਲ ਮਿਟ ਹੀ ਜਾਣਾ ਪੂਰਾ ਇਹ Dera baba nanak ਜਿਹੜਾ ਨਾਲ ਲਿਖਿਆ, ਇੰਨਾ ਕੁ ਜ਼ਿਆਦਾ ਪੁਰਾਣਾ ਇਹ ਸਟੇਸ਼ਨ ਆ। ਤੇ ਆਹ ਮੇਰੇ ਹਿਸਾਬ ਨਾਲ ਉਹ ਹੋਣਾ ਜਿੱਥੇ ਘੰਟੀ ਟੰਗੀ ਹੁੰਦੀ ਆ। ਇੱਥੇ ਹੀ ਪਹਿਲਾਂ ਪੁਰਾਣੇ ਇੱਦਾਂ ਹੀ ਘੰਟੀ ਮਾਰਦੇ ਹੁੰਦੇ ਸੀ, ਬੈਲ ਨਹੀਂ ਹੁੰਦੀ। ਹੁਣ ਤੇ ਬੜੀ ਟੈਕਨੋਲੋਜੀ ਇੰਪਰੂਵਮੈਂਟ ਹੋ ਗਈ ਆ, ਪਰ ਪਹਿਲਾਂ ਇਦਾਂ ਕੁਛ ਨਹੀਂ। ਜਿਹੜੇ ਰੂਮ ਬਣੇ ਸਾਰੇ ਬੰਦ ਪਏ, ਤਾਲੇ ਲੱਗੇ ਹੋਏ ਆ, ਪੂਰੇ ਪੁਰਾਣੇ ਦਰਵਾਜ਼ੇ ਆ, ਜੰਗਾਲ ਲੱਗਾ ਪਿਆ ਵਾ, ਉਹੀ ਪੁਰਾਣੇ ਦਰਵਾਜ਼ੇ, ਕੁਛ ਨਹੀਂ ਇੱਥੇ। ਸਟਾਫ ਰੂਮ ਦੇ ਬਣੇ ਆ, ਸਾਰਿਆਂ ਦੇ ਤਾਲਾ ਲੱਗਾ ਵਾ। ਆਹ ਤੁਸੀਂ ਦੇਖ ਸਕਦੇ ਆ, ਪੁਰਾਣੇ ਆ, ਪੁਰਾਣੇ ਜ਼ਮਾਨੇ ਦਾ ਤਾਲਾ, ਪੁਰਾਣੇ ਬੂਹੇ, ਪੁਰਾਣਾ ਮਤਲਬ ਇੱਥੇ ਆ ਜਨਰੇਟਰ ਰੂਮ ਆ ਤੇ ਤਾਲੇ ਲੱਗੇ ਪਏ ਆ, ਇੱਥੇ ਕੋਈ ਵੀ ਨਹੀਂ ਰਹਿੰਦਾ ਜਾਂ ਕਿੱਦਾਂ ਕੀ ਹਿਸਾਬ ਆ।
ਇਹ ਵੇਟਿੰਗ ਰੂਮ ਆ ਤੇ ਆ ਸਾਰੇ ਉੱਦਾਂ ਹੀ ਬੰਦ ਪਏ ਆ ਤੇ ਕੁਰਸੀਆਂ ਖਾਲੀ ਪਈਆਂ। ਤੇ ਆਹ ਮੈਨੂੰ ਲੱਗਦਾ ਕਾਫੀ ਪੁਰਾਣੇ ਸਮੇਂ ਦਾ ਵਾ ਆਹ ਜਿਹੜਾ ਬਣਿਆ, ਇੱਥੋਂ ਹੀ ਟ੍ਰੇਨ ਦੀ ਪਟਰੀ ਚੇਂਜ ਹੁੰਦੀ ਹੋਊਗੀ, ਇਧਰੋਂ ਹੀ ਕਰਦੇ ਹੋਣਗੇ। ਸੰਤਾਲੀ ਤੋਂ ਪਹਿਲਾਂ ਤੇ ਸੰਤਾਲੀ ਦੇ ਲਾਗੇ ਇੱਥੇ ਇੰਨੀ ਕੁ ਜ਼ਿਆਦਾ ਚਹਿਲ ਪਹਿਲ ਹੁੰਦੀ ਸੀ, ਹੁਣ ਤੇ ਕੋਈ ਵੀ ਨਹੀਂ ਨਜ਼ਰ ਆਉਂਦਿਆ ਆਂਦੇ, ਇੱਕ ਪਰਿੰਦਾ ਵੀ ਨਹੀਂ ਪਰ ਮਾਰਨ ਦਿਆ ਮਾੜਾ ਮੋਟਾ। ਬਸ ਅਸੀਂ ਦੋ ਜਾਣੇ ਆ ਇੱਥੇ, ਇੰਨੇ ਕੁ ਜ਼ਿਆਦਾ ਮਤਲਬ ਸੁਨਸਾਨ ਆ। ਲਾਗੇ ਤੁਸੀਂ ਆਸੇ-ਪਾਸੇ ਨਿਗਾਹ ਮਾਰੋਗੇ ਨਾ, ਜਦੋਂ ਤੁਸੀਂ ਇਕੱਲੇ ਆਓਗੇ, ਦੂਰ ਦੂਰ ਤੱਕ ਤੁਹਾਨੂੰ ਕੋਈ ਚੀਜ਼ ਨਹੀਂ ਇੱਥੇ ਦਿਖਣੀ। ਇੰਨਾ ਕੁ ਜ਼ਿਆਦਾ ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਜੀ, ਕੋਈ ਚੀਜ਼ ਨਹੀਂ ਇੱਥੇ ਲਾਗੇ ਨੇੜੇ ਹੁੰਦੀ। ਤੇ ਜਿਹੜਾ ਟਰੈਕ ਵੇਖਣ ਦੇ ਬ੍ਰਿਟਿਸ਼ ਵੇਲੇ ਦਾ ਬਣਿਆ ਵਾ, ਅੰਗਰੇਜ਼ਾਂ ਦੇ ਦੁਆਰਾ ਉਦੋਂ ਦਾ ਬਣਿਆ ਟਰੈਕ ਵੀ। ਤੇ ਸਟੇਸ਼ਨ ਤੇ ਦੇਖ ਰਹੇ ਹੋ ਨਾ ਇੱਥੇ ਕੋਈ ਟਿਕਟ ਕਾਊਂਟਰ ਵਾਲਾ ਮੌਜੂਦ ਆ, ਨਾ ਹੀ ਕੋਈ ਇੱਥੇ ਹੁੰਦਾ। ਮੈਨੂੰ ਲੱਗਦਾ ਜਦੋਂ ਟਿਕਟ ਕਿੱਦਾਂ ਕੱਟਦੇ ਹੋਣ, ਟਿਕਟ ਕੱਟਣ ਵਾਲੇ ਉਦੋਂ ਆਉਂਦੇ ਹੋਣ, ਉਸ ਤੋਂ ਬਾਅਦ ਚੱਲ ਜਾਂਦੇ ਉਹ ਵੀ। ਇੰਨਾ ਕੁ ਜ਼ਿਆਦਾ ਇਹ ਡਰਾਵਣਾ ਵੀ ਹੈਗਾ ਵਾ, ਥੋੜਾ ਰਹੱਸਮਈ ਵੀ ਆ। ਤੁਸੀਂ ਦੇਖ ਸਕਦੇ ਦੋ ਟਰੈਕ, ਇੱਕ ਆ ਇੱਕ ਆ। ਉਧਰ ਨੂੰ ਜਾਵਾਂਗੇ ਆਪਾਂ ਅੰਮ੍ਰਿਤਸਰ ਪੈ ਜਾਊਗਾ ਅੰਮ੍ਰਿਤਸਰ, ਤੇ ਇੱਧਰ ਨੂੰ ਜਾਵਾਂਗੇ ਨਾਰੋਵਾਲ ਪਾਕਿਸਤਾਨ ਸਟੇਸ਼ਨ ਜਿਹੜਾ ਕਿ ਪੈਂਦਾ ਸੀ। ਇੱਥੋਂ ਅੱਗੇ ਉਹ ਬੰਦ ਵੀ ਆ, ਉਹ ਵੀ ਅੱਗੇ ਚੱਲਦੇ ਆ। ਤੇ ਇੱਥੋਂ ਮਤਲਬ ਪੈਦਲ ਤੁਰ ਕੇ ਵੀ ਤੁਸੀਂ ਜਾ ਸਕਦੇ ਪਾਕਿਸਤਾਨ। ਪਹਿਲਾਂ ਇਦਾਂ ਹੁੰਦਾ ਸੀ, ਕਰਤਾਰਪੁਰ ਨੂੰ ਟ੍ਰੇਨ ਜਾਂਦੀ ਹੁੰਦੀ ਸੀ ਇੱਥੋਂ ਪਹਿਲਾਂ ਨਾਰੋਵਾਲ, ਅੰਮ੍ਰਿਤਸਰੋਂ ਚੱਲਦੀ ਹੁੰਦੀ ਸੀ। ਤੇ ਜਿਹੜੀ ਕਿ ਟਾਈਮਿੰਗ ਹੁਣ ਸਾਢੇ ਸੱਤ ਮਿਸਣ ਹੋ ਗਈ ਆ, ਤੇ ਉਹਦੇ ਵੀ ਤਿੰਨ ਡੱਬੇ ਹੁੰਦੇ ਟ੍ਰੇਨ ਦੇ ਸਿਰਫ। ਤੇ ਝਾੜ ਬੀਆਬਾਨ ਆ, ਇੰਨਾ ਕੁ ਜ਼ਿਆਦਾ ਥੋੜਾ ਡਰ ਵੀ ਲੱਗਣ ਡਿਆ ਕਿਉਂਕਿ ਆਦੀ ਦਰਖਤ ਇਸ ਦੇ ਲਾਗੇ। ਜਦੋਂ ਤੁਸੀਂ ਇੱਥੇ ਆਓਗੇ ਨਾ, ਮਤਲਬ ਡਰ ਵੀ ਲੱਗੇਗਾ ਤੇ ਮਤਲਬ ਵੀਰਾਨ ਆ, ਕੋਈ ਵੀ ਨਹੀਂ ਆ ਇੱਥੇ ਆ ਜਾ ਆਉਂਦਾ। ਤੇ ਅੱਜ ਟ੍ਰੇਨ ਦੀ ਮੈਂ ਗੱਲ ਕਰਨ ਹਾਂ, ਇਹ ਸ਼ਾਮ ਨੂੰ ਸਾਢੇ ਸੱਤ ਟ੍ਰੇਨ ਆਉਂਦੀ ਆ ਤੇ ਇਧਰੋਂ ਚੱਲ ਜਾਂਦੀ ਆ। ਤੇ ਤੇ ਮੇਰੇ ਹਿਸਾਬ ਨਾਲ ਪਹਿਲਾਂ ਚਾਰ ਵਾਰੀ ਚੱਲਦੀ ਹੁੰਦੀ ਟ੍ਰੇਨ, ਇੱਧਰ ਆਉਂਦੀ ਹੁੰਦੀ ਸੀ। ਤੇ ਬਾਅਦ ਵਿੱਚ ਜਦੋਂ ਲੋਕਡਾਊਨ ਲੱਗਦਾ ਵਾ ਤੇ ਲੋਕਡਾਊਨ ਤੋਂ ਪੱਕੀ ਆ ਟ੍ਰੇਨ ਬੰਦ ਹੋ ਜਾਂਦੀ ਆ। ਡੇਢ ਸਾਲ ਤੱਕ ਇੱਧਰ ਟ੍ਰੇਨ ਬੰਦ ਰਹਿੰਦੀ ਆ, ਤੇ ਉਸ ਤੋਂ ਬਾਅਦ ਇੱਥੇ ਦੇ ਲੋਕ ਐਮ ਐਲ ਏ ਸਾਹਿਬ ਨੂੰ ਕਹਿ ਕੇ ਚਲਾਉਂਦੇ ਆ ਟ੍ਰੇਨ, ਫਿਰ ਚੱਲਦੀ ਆ। ਤੇ ਇਹਦਾ ਕਿਰਾਇਆ ਟ੍ਰੇਨ ਦਾ ਹੁੰਦਾ ਪਹਿਲਾਂ ਦਸ ਰੁਪਏ, ਬਾਅਦ 'ਚੋਂ ਕਰਾ ਦਿੰਦੇ ਥੋੜ੍ਹਾ ਵੱਧ ਜਾਂਦਾ, ਪੈਂਤੀ ਪੰਤਾਲੀ ਰੁਪਏ ਹੋ ਜਾਂਦਾ। ਹੁਣ ਪਤਾ ਨਹੀਂ ਕਿੰਨਾ ਕਿਰਾਇਆ ਹੋ ਸਕਦਾ ਵਾ। ਤੇ ਡੇਢ ਸਾਲ ਇਹ ਬੰਦ ਰਹਿੰਦੀ ਟ੍ਰੇਨ, ਫਿਰ ਉਹ ਕਹਿੰਦੇ ਆ ਵੀ ਕਰੋਨਾ ਤੇ ਹੁਣ ਹਟ ਗਿਆ, ਟ੍ਰੇਨ ਵੀ ਚਲਾ ਦਿਓ, ਇਸ ਲਈ ਉਦੋਂ ਟ੍ਰੇਨ ਚੱਲਦੀ ਆ। ਜੇ ਆ ਟ੍ਰੇਨ ਵੀ ਨਾ ਨਾ ਚੱਲੇ ਤੇ ਮੈਨੂੰ ਲੱਗਦਾ ਅਲੋਪ ਹੋ ਸਕਦਾ ਵਾ ਇਹ ਸਟੇਸ਼ਨ। ਇੱਧਰ ਆਏ ਆ ਪੁਰਾਣੇ ਸਮੇਂ ਦਾ ਨਲਕਾ ਜਿਹੜਾ ਕਿ ਗਦਰ ਫਿਲਮ 'ਚ ਵੀ ਹੁੰਦਾ ਸੀ, ਤੇ ਉਹੀ ਨਲਕਾ ਜਦੋਂ ਚੱਲਦਾ ਨਹੀਂ, ਚੱਲਦਾ ਨਹੀਂ, ਖਰਾਬ ਹੋਇਆ ਵਾ, ਪਤਾ ਨਹੀਂ ਕਿੱਦਾਂ ਪਾਣੀ ਆਉਂਦਾ ਉਦੋਂ। ਮੈਂ ਸਾਂ ਇੱਧਰ ਹੀ ਆਉਂਦਾ ਨਾ, ਪਰ ਹੁਣ ਖਰਾਬ ਹੋਇਆ ਵਾ, ਇਦਾਂ ਹੀ ਪਿਆ ਵਾ, ਅੱਗ ਉੱਗ ਲਾ ਕੇ ਇਦਾਂ ਹੀ ਕਰ ਦਿੰਦੇ, ਹੁਣ ਤੇ ਖਰਾਬ ਕੀਤਾ ਹੋਇਆ ਵਾ। ਤੇ ਜਦੋਂ ਸੰਨੀ ਦਿਓਲ ਨਲਕਾ ਪੁੱਟਦਾ, ਉਹੀ ਨਲਕਾ ਵਾ, ਹੈ ਤੇ ਗਦਰ ਫਿਲਮ ਦਾ ਆ। ਤੇ ਮੇਰੇ ਪਿੱਛੇ ਦੇਖਣ ਦੇ ਉਹ Dera baba nanak ਲਿਖਿਆ, ਇੱਥੋਂ ਲੈਸ ਦੈਨ ਪਾਕਿਸਤਾਨ ਹੈਗਾ ਇੱਕ ਦੋ ਕਿਲੋਮੀਟਰ, ਆਪਾਂ ਤੁਰ ਕੇ ਪੈਦਲ ਵੀ ਜਾ ਸਕਦੇ ਹਾਂ। ਤੇ ਪਹਿਲਾਂ ਪੈਦਲ ਹੀ ਜਾਂਦੇ ਹੁੰਦੇ ਸੀ, ਤੇ ਹੁਣ ਤਾਂ ਵੈਸੇ ਟ੍ਰੇਨ ਪਹਿਲਾਂ ਜੋ ਚੱਲਦੀ ਹੁੰਦੀ ਸੀ ਤੇ ਉਦੋਂ ਤੇ ਚੱਲ ਜਾਂਦੇ ਸੀ, ਤੇ ਹੁਣ ਵੈਸੇ ਬੰਦ ਕੀਤੀ ਹੋਈ ਟ੍ਰੇਨ। ਅੱਗੇ ਵੀ ਖੜਦੇ ਜਿੱਥੋਂ ਟਰੈਕ ਖਤਮ ਹੀ ਹੋ ਜਾਂਦਾ ਵਾ। ਤੇ ਜਦੋਂ ਤੁਸੀਂ ਮੈਪ ਤੇ ਸਰਚ ਕਰੋਗੇ ਤੇ ਉਹ ਤੁਹਾਨੂੰ ਇੱਥੇ ਸ਼ੋਅ ਕਰੇਗਾ, ਨਾਰੋਵਾਲ ਦਾ ਸ਼ੋਅ ਕਰੇਗਾ ਜਦੋਂ ਤੁਸੀਂ ਖੋਲੋਗੇ। ਤੇ ਆਹ Dera baba nanak ਲਿਖਿਆ। ਇਹ ਜਿਹੜਾ ਬੋਰਡ ਹੈ ਨਾ, ਬੋਰਡ ਦੀ ਮੈਂ ਗੱਲ ਕਰਾਂ, ਆ ਕਿੰਨਾ ਗਾੜਾ ਕੀਤਾ। ਪਹਿਲਾਂ ਤੇ ਮਤਲਬ ਮਿਟ ਹੀ ਗਿਆ ਸੀ, ਕੋਈ ਨਾਮੋ ਨਿਸ਼ਾਨ ਨਹੀਂ ਆ। ਹੁਣ ਥੋੜਾ ਚਿਰ ਹੋਇਆ, ਇੱਕ ਦੋ ਸਾਲ ਡਿਵੈਲਪਮੈਂਟ ਕੀਤੀ। ਜਦੋਂ ਦਾ ਕਰਤਾਰਪੁਰ ਕੋਰੀਡੋਰ ਬਣਿਆ ਨਾ, ਉਧਰ ਕੋਰੀਡੋਰ ਬਣਿਆ ਵਾ ਜਿੱਧਰ ਤੇ ਇਹ ਜਾ ਸਕਦੇ ਪਾਕਿਸਤਾਨ ਨਾਲ, ਉਦੋਂ ਤੇ ਡਿਵੈਲਪਮੈਂਟ ਹੋਈ ਆ ਸਟੇਸ਼ਨ ਦੀ ਥੋੜੀ ਬਹੁਤੀ, ਨਹੀਂ ਤੇ ਉਦਾਂ ਤੇ ਮਤਲਬ ਸਟੇਸ਼ਨ ਕੋਈ ਮਤਲਬ ਇੱਥੇ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਹੈਗਾ। ਪਟਰੀ ਦੇਖ ਸਕਦੇ ਆ, ਦੋ ਪਟਰੀਆਂ ਵਾ ਤੇ ਯਾਰ ਜੰਗਾਲ ਲੱਗਾ ਪਿਆ ਪਟਰੀ, ਇੱਥੇ ਕੋਈ ਵੀ ਨਹੀਂ। ਮਤਲਬ ਇੱਥੋਂ ਟ੍ਰੇਨ ਉੱਥੋਂ ਤੱਕ ਮੱਤ ਵੱਧ ਖੜਦੀ ਆ, ਉੱਥੋਂ ਹੀ ਪਿੱਛੇ ਹੋ ਜਾਂਦੀ ਆ। ਆਹ ਟ੍ਰੇਨ ਨੂੰ ਸਾਰਾ ਜੰਗਾਲ ਲੱਗਾ ਪਿਆ ਟ੍ਰੇਨ ਆ। ਦੋ ਟਰੈਕ ਆ, ਅੱਗੇ ਜਾ ਕੇ ਇੱਕ ਹੋ ਜਾਂਦਾ, ਮੈਂ ਤੁਹਾਨੂੰ ਦਿਖਾਉਣਾ ਵਾ। ਆਹ ਤੁਸੀਂ ਦੇਖ ਸਕਦੇ ਆ, ਦੋ ਪਟਰੀਆਂ ਵਾ, ਜਾ ਕੇ ਅੱਗੇ ਇੱਕ ਹੁੰਦੀਆਂ ਵਾ, ਜਿਹੜੇ ਕਿ ਸਿੱਧੀ ਉਹ ਉਹ ਰਸਤਾ ਜਾਂਦਾ ਹੁੰਦਾ ਸੀ ਪਾਕਿਸਤਾਨ ਨਾਰੋਵਾਲ। ਇਧਰੋਂ ਪਿੱਛੋਂ ਟ੍ਰੇਨ ਚੱਲਦੀ ਸੀ, ਉਧਰੋਂ ਉਧਰੋਂ ਜਾ ਕੇ ਸਿੱਧਾ ਉਧਰ ਕਰਤਾਰਪੁਰ ਮਾਨ ਨਾਲ ਤੁਸੀਂ ਜਾ ਸਕਦੇ ਸੀ, ਪਰ ਕਈ ਕਾਰਨਾਂ ਕਰਕੇ ਇਹ ਚੀਜ਼ਾਂ ਬੰਦ ਹੋ ਗਈਆਂ, ਜਿਹੜਾ ਕਿ ਬੜਾ ਹੋਰ ਤਰ੍ਹਾਂ ਵੀ ਹੁੰਦਾ ਵਾ, ਦੁਖਦਾਈ ਵੀ ਆ ਕਿ ਆਪਾਂ ਜਾ ਨਹੀਂ ਸਕਦੇ ਕਈ ਕਾਰਨਾਂ ਕਰਕੇ। ਆਹ ਵੇਖੋ ਟਰੈਕ ਆ ਦੋ ਹੋ ਕੇ ਇੱਕ ਹੋ ਜਾਂਦਾ ਮੁੜ ਕੇ, ਉਸ ਤੋਂ ਬਾਅਦ ਜਾ ਕੇ ਪ੍ਰੋਪਰ ਇੱਕ ਟਰੈਕ ਹੋ ਜਾਂਦਾ। ਤੇ ਆਹ ਉਹਦਾ ਪੁਰਾਣਾ ਬਣਿਆ ਹੋਇਆ ਇਹ ਆਹ ਜਿਹੜੇ ਤੁਸੀਂ ਵੇਖ ਸਕਦੇ ਮੋਰਚਾ ਜਿਹੜਾ ਬਣਿਆ ਵਾ, ਇਹਦੇ ਅੰਦਰ ਖਲੋ ਕੇ ਇੱਕ ਗਾਰਡ ਜਿਹੜਾ ਹੁੰਦਾ ਹੋਊਗਾ, ਇੱਥੇ ਪਟਰੀ ਦੀ ਆ ਚੇਂਜ ਕਰਦਾ ਹੋਊਗਾ। ਤੇ ਇਹਦੇ ਅੰਦਰ ਚਾਰ ਆ ਬਣਾਏ ਆ ਗੋ ਆ। ਇਧਰੋਂ ਟ੍ਰੇਨ ਤੇ ਵੇਖ ਸਕਦਾ ਵਾ ਇੱਕ ਇਧਰੋਂ ਤੇ ਇਧਰੋਂ, ਜਦੋਂ ਮੀਂਹ ਆਉਂਦਾ ਹੋਊਗਾ, ਬਾਰਿਸ਼ ਆਉਂਦੀ ਹੋਊਗੀ, ਉਦੋਂ ਇੱਥੋਂ ਵੇਖਦਾ ਹੋਏਗਾ। ਇੱਧਰ ਰਾਈਟ ਸਾਈਡ, ਮਤਲਬ ਲੈਫਟ ਸਾਈਡ, ਸਾਰੇ ਬੰਨੇ ਵੇਖ ਸਕਦਾ ਟ੍ਰੇਨ ਆਉਂਦੀ ਜਾਂਦੀ ਕਿੱਧਰੋਂ ਕੀ ਸਾ। ਤੇ ਆ ਉੱਦਾਂ ਦਾ ਪੁਰਾਣਾ ਦਾ ਪੁਰਾਣਾ ਬਣਿਆ ਆ ਮੋਰਚਾ ਜਿਹਨੂੰ ਕਹਿ ਦਿੰਦੇ ਆ। ਇੱਥੋਂ ਪਤਾ ਲੱਗਦਾ ਇੰਨਾ ਕੁ ਪੁਰਾਣਾ ਜ਼ਿਆਦਾ ਸਟੇਸ਼ਨ ਆ ਨਾ, ਜਿੱਦਾਂ ਖਲੋਤਾ ਵਾ, ਇੱਥੋਂ ਹੀ ਤੇ ਪਤਾ ਲੱਗ ਸਕਦਾ ਕਿੰਨਾ ਪੁਰਾਣਾ ਸਟੇਸ਼ਨ ਹੋਊਗਾ ਤੇ ਉੱਥੋਂ ਚੇਂਜ ਕਰਦਾ ਹੋਊਗਾ ਲਾਈਨ। ਨਹੀਂ ਅੱਗੇ ਤੇ ਟ੍ਰੇਨ ਪੂਰਾ ਟਰੈਕ ਜਿਹੜਾ ਖਤਮ ਹੋ ਜਾਂਦਾ ਵਾ। ਆਹ ਚਿੱਟਾ ਇਹਨਾਂ ਨੇ ਲਾ ਕੇ ਲਾਤਾ ਆ, ਇਹ ਤੋਂ ਅੱਗੇ ਪਟਰੀ ਪੂਰੀ ਖਤਮ ਹੋ ਜਾਂਦੀ ਆ। ਉਹ ਤੁਸੀਂ ਦੇਖ ਸਕਦੇ ਉਧਰੋਂ ਸਟਾਰਟ, ਉਧਰੋਂ ਸਟਾਰਟ ਤੇ ਇੱਥੇ ਆ ਕੇ ਖਤਮ ਹੋ ਜਾਂਦੀ ਆ। ਇੱਥੇ ਅੱਗੇ ਜਾਣਾ ਅਲਾਊਡ ਤੇ ਨਹੀਂ ਹੈਗਾ, ਪਰ ਫਿਰ ਵੀ ਆਪਾਂ ਜਾਂਦੇ ਆ। ਤੇ ਆ ਜਿਹੜੀ ਆਖੋ ਟ੍ਰੇਨ ਦੀ ਪਟਰੀ ਜਿਹੜੀ ਆ ਹੈਗੀ ਅਜੇ ਵੀ, ਉਹ ਉਧਰ ਤੱਕ ਜਾਂਦੀ ਆ, ਅੱਗੇ ਜਾ ਕੇ ਦੇਖਦੇ ਕਿੱਥੋਂ ਤੱਕ। ਤੇ ਆ ਜਿਹੜੀ ਸੜਕ ਆ ਪਿੰਡ ਵੱਲੋਂ ਜਾਂਦੀ, ਇੱਥੇ ਜਿਹੜਾ ਪਿੰਡ ਹੋਏਗਾ, ਇਹ ਨਾ ਸੜਕ ਦੇ ਅੰਦਰ ਹੀ ਰੇਲ ਦੀ ਪਟਰੀ ਕੀਤੀ ਹੋਈ ਆ, ਅੰਦਰ ਹੀ ਮਤਲਬ ਮਿੱਟੀ ਦੇ ਅੰਦਰ ਹੀ ਦੱਬੀ ਗਈ ਹੈ ਤੇ ਸੜਕ ਦੇ ਅੰਦਰ ਦੱਬੀ ਗਈ ਆ। ਉਹ ਲੱਗਾ ਬੋਰਡ ਉਧਰੋਂ ਬੰਦ ਆ। ਤੇ ਅੱਗੇ ਚੱਲ ਕੇ ਦੇਖਦੇ ਆ, ਅੱਗੇ ਰਾਹ ਖੇਤਾਂ ਵੱਲ ਜਾਂਦਾ, ਗੁਰੂ ਨਾਨਕ ਦੇਵ ਜੀ ਦੇ ਖੇਤਾਂ ਵੱਲ ਵਿੱਚੋਂ ਪਟਰੀ ਜਾਂਦੀ ਹੁੰਦੀ ਸੀ। ਤੇ ਕਹਿ ਸਕਦੇ ਤੁਸੀਂ ਵੈਸੇ ਹੈ ਸੁਨਸਾਨ ਆ ਬਹੁਤ ਜ਼ਿਆਦਾ, ਜਾਣਾ ਅੱਗੇ ਖਤਰੇ ਤੋਂ ਖਾਲੀ ਨਹੀਂ ਆ, ਪਰ ਫਿਰ ਵੀ ਆਪਾਂ ਰਸਤੇ ਜਾਣ ਕੇ ਜਾਵਾਂਗੇ। ਪਟਰੀ ਤੁਸੀਂ ਦੇਖ ਸਕਦੇ ਮਿੱਟੀ ਦੇ ਅੰਦਰ ਦੱਬੀ ਹੋਈ ਆ। ਆਹ ਤੁਸੀਂ ਦੇਖ ਸਕਦੇ ਆ ਘਾਹ ਘੂ ਉੱਗਿਆ, ਘਾਹ ਫੂਸ, ਇੰਨਾ ਕੁ ਪੁਰਾਣੀ ਜਿਆਦੀ ਪਟਰੀ ਦੀ ਇੱਥੋਂ ਹਿਸਾਬ ਲਾ ਸਕਦੇ ਆ। ਤੇ ਪਟਰੀ ਮਤਲਬ ਮਿੱਟੀ ਦੇ ਅੰਦਰ ਦੱਬੀ ਗਈ ਆ। ਲਾਗੇ ਖੇਤ, ਹੁਣ ਤਾਂ ਜ਼ਮੀਨਾਂ ਆ ਲਾਗੇ ਜਿਹੜੇ ਖੇਤ, ਕਿਸੇ ਨੇ ਸਰਸੋਂ, ਕੋਈ ਕੁਛ ਪਾਲਕ, ਗੋਭੀ, ਮਤਲਬ ਸਬਜ਼ੀਆਂ ਬੀਜੀਆਂ ਆਸੇ ਪਾਸੇ। ਤੇ ਇੱਧਰ ਤੇ ਪੂਰਾ ਫਿਰ ਇੰਨਾ ਕੁ ਜ਼ਿਆਦਾ ਜੰਗਲ ਚ ਆ ਗਏ ਹੁੰਦੇ ਜਿੱਦਾਂ, ਉਹ ਹਿਸਾਬ ਹੋ ਗਿਆ। ਟ੍ਰੇਨ ਦੀ ਪਟਰੀ ਅਜੇ ਵੀ ਜਾਈ ਜਾਂਦੀ ਆ ਉੱਥੋਂ, ਜਿੱਥੋਂ ਤੱਕ ਤੁਸੀਂ ਨਿਗਾਹ ਮਾਰੋਗੇ ਟ੍ਰੇਨ ਦੀ ਪਟਰੀ ਅਜੇ ਚੱਲੀ ਜਾਂਦੀ ਆ। ਦੇਖ ਸਕਦੇ ਤੁਸੀਂ ਟ੍ਰੇਨ ਦੀ ਪਟਰੀ ਕਿੱਥੋਂ ਤੱਕ ਜਾ ਖਤਮ ਹੁੰਦੀ ਹੈ, ਇਹ ਜਾ ਕੇ ਵੇਖਦੇ ਹਾਂ। ਅੱਗੇ ਆ ਗਏ ਆਪਾਂ ਟ੍ਰੇਨ ਦੀ ਲਾਸਟ ਹੱਦ ਤੱਕ, ਜਿੱਥੋਂ ਤੱਕ ਅਸੀਂ ਆ ਸਕਦੇ ਹਾਂ। ਇਸ ਤੋਂ ਬਾਅਦ ਪਟਰੀ ਅੱਗੇ ਲੱਭਣ ਨਹੀਂ ਦਈ, ਹੋਏਗੀ ਜ਼ਰੂਰ, ਪਰ ਅੱਗੇ ਉਹਦੇ ਝਾੜ ਬੀਆਬਾਨ ਇੰਨਾ ਕੁ ਜ਼ਿਆਦਾ, ਅੱਗੇ ਜਾਣਾ ਖਤਰੇ ਤੋਂ ਖਾਲੀ ਨਹੀਂ ਤੇ ਆਪਾਂ ਜਾ ਵੀ ਨਹੀਂ ਸਕਦੇ।
ਲੱਭਣ ਨਹੀਂ ਹੈਗੀ ਹੈਗੀ ਆ।
ਇਸ ਲਈ ਪਟਰੀ ਤੇ ਹੈਗੀ ਹੈ, ਕਿੱਥੋਂ ਤੱਕ ਜਾ ਸਕਦੇ ਅੱਗੇ?
ਪਟਰੀ ਹੈਗੀ ਅੱਗੇ ਵਾ।
ਮੇਰੇ ਹਿਸਾਬ ਨਾਲ ਪਟਰੀ ਉਹ ਉੱਥੋਂ ਤੱਕ ਵੱਧ ਤੋਂ ਵੱਧ ਹੋਏਗੀ ਤੇ ਉਸ ਤੋਂ ਬਾਅਦ ਤੇ ਮਤਲਬ ਖਤਮ ਹੀ ਆ। ਅੱਗੇ ਖੇਤੀ ਖੂਤੀ ਹੋਈ ਆ, ਅੱਗੇ ਉਜਾੜ ਬੀਆਬਾਨ, ਇਸ ਤੋਂ ਅੱਗੇ ਆਪਾਂ ਨਹੀਂ ਜਾ ਸਕਦੇ। ਇੰਨਾ ਕੁ ਜ਼ਿਆਦਾ ਮਤਲਬ ਰਹੱਸਮਈ ਡਰਾਵਣੇ ਸੀਨ ਵੀ ਹੈਗੇ ਇੱਥੇ। ਸੋ ਇੱਧਰ ਤੇ ਬਾਕੀ ਖੇਤੀ ਖੂਤੀ ਬੀਜੀ ਗਈ ਆ। ਹੁਣ ਆਪਾਂ ਵਾਪਸ ਚੱਲਦੇ ਆਂ। ਵੇਖਣ ਵਾਲੀ ਗੱਲ ਇਹ ਵੀ ਹੈ, ਕਿਸੇ ਟਾਈਮ ਤੇ ਆਪਾਂ ਇੱਧਰ ਪਾਕਿਸਤਾਨ ਤੁਰ ਕੇ ਪੈਦਲ ਜਾ ਸਕਦੇ ਹਾਂ। ਇੱਥੋਂ ਪੈਦਲ ਜਾਣਾ ਬੜਾ ਆਸਾਨ ਸੀ, ਮਤਲਬ ਬੜੀ ਨੇੜੇ ਇੱਥੋਂ ਲੈ ਜਾਂਦਾ, ਸਿਰਫ ਵੱਧ ਤੋਂ ਇੱਥੋਂ ਬਾਰਡਰ ਰਹਿ ਜਾਂਦਾ ਇੱਕ ਕਿਲੋਮੀਟਰ ਲੈਸ ਦੈਨ, ਮੇਰੇ ਹਿਸਾਬ ਨਾਲ ਇੱਕ ਕਿਲੋਮੀਟਰ ਬਾਰਡਰ ਰਹਿ ਜਾਂਦਾ। ਇੰਨੇ ਨੇੜੇ ਆਪਾਂ ਆ ਗਏ ਪਾਕਿਸਤਾਨ ਦੇ। ਬਸ ਅੱਗੇ ਉਹ ਉਜਾੜ ਬੀਆਬਾਨ ਹੁੰਦਾ ਤੇ ਆਪਾਂ ਲਾਸਟ ਤੱਕ ਜ਼ਰੂਰ ਜਾਂਦੇ। ਅੱਗੇ ਜਾਣਾ ਖਤਰੇ ਤੋਂ ਖਾਲੀ ਨਹੀਂ ਆ, ਸੋ ਆਪਾਂ ਵਾਪਸ ਮੁੜਨਾ ਹੀ ਸਹੀ ਸਮਝਦੇ ਹਾਂ। ਆ ਬਾਬਾ ਸਟੇਸ਼ਨ ਵੱਲ ਜੋ ਤੁਸੀਂ ਆਓਗੇ, ਇੱਕ ਰੋਡ ਇੱਧਰ ਜਾਂਦਾ ਜਿਹੜਾ ਕਿ ਗੁਰਦੁਆਰੇ ਸਾਈਡ ਜਾਂਦਾ। ਇੱਥੋਂ ਦੋ ਤਿੰਨ ਕਿਲੋਮੀਟਰ ਦੂਰ ਗੁਰਦੁਆਰਾ ਹੈਗਾ, ਸ਼੍ਰੀ ਚੋਲਾ ਸਾਹਿਬ ਗੁਰਦੁਆਰਾ, ਇੱਥੋਂ ਦੋ ਤਿੰਨ ਕਿਲੋਮੀਟਰ ਦੂਰ ਲੈਸ ਦੈਨ ਹੈਗਾ। ਤੇ ਆ ਵੀ ਰੇਲਵੇ ਦਾ ਹੀ ਕੋਈ ਬਣਿਆ ਹੋਇਆ, ਪੁਰਾਣੀ ਇਮਾਰਤ ਬਣੀ ਹੋਈ ਆ ਤੇ ਇੱਥੇ ਵੀ ਕੁਝ ਹੁੰਦਾ ਹੀ ਹੋਏਗਾ, ਲੇਕਿਨ ਹੁਣ ਇਹ ਵੱਖ ਹੋਈ ਹੈ, ਰੇਲਵੇ ਦੀ ਇਹ ਕੋਈ ਹੈਗੀ ਆ ਰਿਲੇਟਡ, ਤੇ ਇਹ ਵੀ ਖਤਮ ਹੋ ਗਈ ਆ। ਰੇਲਵੇ ਟਰੈਕ ਇੱਦਾਂ ਹੀ ਪਈਆਂ ਇਹ ਲੱਕੜਾਂ, ਕਿੱਥੋਂ ਹਿਸਾਬ ਲਾਇਆ ਜਾ ਸਕਦਾ ਕਿੰਨੀਆਂ ਪੁਰਾਣੀਆਂ ਲੱਕੜਾਂ ਉੱਦਾਂ ਹੀ ਪਈਆਂ। ਹੁਣ ਤਾਂ ਸੱਪਾਂ ਨੇ ਪਤਾ ਨਹੀਂ ਕਿੰਨਾ ਕਿੰਨਾ ਨੇ ਆਪਣਾ ਘਰ ਬਣਾਇਆ ਹੈ। ਇੱਥੇ ਸੱਪ ਵੀ ਹੁੰਦੇ ਹੋਣੇ ਆ। ਸੋ ਆਪਾਂ ਨੇੜੇ ਤੇ ਨਹੀਂ ਬਹੁਤਾ ਜਾਣਾ। ਹਾਂ, ਇਦਾਂ ਹੀ ਬੂਟ ਕਿਸੇ ਦੇ ਪਏ, ਇਦਾਂ ਪੁਰਾਣੀਆਂ ਲੱਕੜਾਂ ਪਈਆਂ ਵਾ, ਗਲ ਚੁੱਕੀਆਂ ਵਾ। ਤੇ ਆ ਪੁਰਾਣਾ ਇੱਥੇ ਬਣਿਆ ਇੱਕ ਮੋਰਚਾ, ਮੇਰੇ ਹਿਸਾਬ ਨਾਲ ਇੱਥੇ ਵੀ ਕੋਈ ਅੰਦਰ ਬਹਿੰਦਾ ਹੈਗਾ। ਤਾਲਾ ਹੁਣ ਤਾਂ ਲੱਗਾ ਪੂਰਾ ਬੰਦ ਪਿਆ ਏ, ਲੱਕੜਾਂ ਦੇ ਬਣਿਆ ਆ। ਤੇ ਪੂਰਾ ਤੁਸੀਂ ਵੇਖ ਸਕਦੇ ਹੈਰੀਟੇਜ ਦੀ ਲੁੱਕ ਆ ਪੁਰਾਣਾ। ਅੰਦਰ ਚਿੜੀਆਂ ਚੱਕ ਹੁੰਦੀਆਂ, ਅੰਦਰ ਕੀ ਹੋ ਸਕਦਾ ਤੇ ਪਤਾ ਨਹੀਂ, ਬੰਦ ਆ। ਸੋ ਇਹ ਸੀ ਅੱਜ ਦੀ ਸਾਡੀ Dera baba nanak ਤੋਂ ਅੱਗੇ ਜਿਹੜਾ ਰੇਲਵੇ ਸਟੇਸ਼ਨ ਖਤਮ ਹੋ ਜਾਂਦਾ, ਇਹ ਸੀ ਅੱਜ ਦੇ ਵਲੌਗ ਦੀ ਸਾਡੀ ਜਾਣਕਾਰੀ। ਜੇ ਵਧੀਆ ਲੱਗੀ ਹੋਏ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੇ ਹੋਰ ਹੋਰ ਵਧੀਆ ਵਧੀਆ ਵਲੌਗ ਦੇਖਣ ਨੂੰ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਹੁਣ ਮਿਲਦੇ ਆ ਨੈਕਸਟ ਕੈਂਡ ਵਲੌਗ, ਤਦ ਤੱਕ ਲਈ till then take care, bye bye.